ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ NAGRA PRODUCTION Facebook page ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਣੀਆਂ ਵੀਡੀਓਆਂ ਆਉਂਦੀਆਂ ਰਹਿੰਦੀਆਂ ਨੇ ਬਾਈ। ਤੇ ਬਾਈ ਜੀ ਅੱਜ ਆਪਾਂ ਫੇਰ ਲੈ ਕੇ ਆ ਕੁੱਲ ਚਾਰ ਨਗ ਆ ਬਾਈ, ਠੀਕ ਹੈ, ਜਿਹਦੇ ਜਿਹਦੇ ਵਿੱਚ ਤਿੰਨ ਕਬੂਤਰ ਆ ਬਾਈ, ਇੱਕ ਕਬੂਤਰੀ ਆ ਬਾਈ, ਵੱਡੇ ਕਬੂਤਰ ਹੈਗੇ, ਠੀਕ ਹੈ ਨਾ ਜੀ ਬਾਈ। ਇਹ ਚਾਰ ਆਏ ਸੀ ਆਪਣੇ ਕੋਲ, ਬਾਰਾਂ ਸੌ ਦੇ ਦੇਣੇ ਆ ਬਾਈ, ਇਕੱਠੀ ਦੇਵਾਂਗੇ, ਠੀਕ ਹੈ ਬਾਈ, ਟੁੱਟਵੇਂ ਨਹੀਂ ਦਿੰਦੇ, ਇਕੱਠੀ ਦੇਵਾਂਗੇ। ਤੇ ਜਿਹੜੇ ਕੱਲ ਸੱਤ ਬੱਚਿਆਂ ਦੀ ਵੀਡੀਓ ਪਾਈ ਸੀ ਬਾਈ, ਉਹ ਆਪਣੇ ਸੇਲ ਹੋ ਗਏ, ਉਹਨਾਂ ਬਾਰੇ ਹੁਣ ਦੁਬਾਰਾ ਨਾ ਫੋਨ ਕਰੋ ਬਾਈ। ਅੱਜ ਬਹੁਤ ਫੋਨ ਆ ਰਹੇ ਸੀ ਵਾਰੀ ਵਾਰੀ, ਤਾਂ ਕਰਕੇ ਆਪਣੇ ਵੀ ਜਾਣਾ ਤਾਂ ਚਾਰ ਕਬੂਤਰਾਂ ਦੀ ਵੀਡੀਓ ਪਾ ਦਿੰਦੇ ਆ, ਸੇਲ ਹੋ ਜਾਣਗੇ ਤੇ ਨਾਲੇ ਪਤਾ ਲੱਗ ਜੂਗਾ ਬਾਈ ਜੀ। ਜਿਹੜੇ ਆਪਣੇ ਸੱਤ ਕਬੂਤਰਾਂ ਦੀ ਵੀਡੀਓ ਪਾਈ ਸੀ ਕੱਲ ਬੱਚਿਆਂ ਦੀ, ਉਹ ਆਪਣੇ ਸੱਤ ਦੇ ਸੱਤ ਸੇਲ ਹੋ ਗਏ ਬਾਈ ਜੀ। ਤੇ ਆਹ ਹੁਣ ਚਾਰ ਅੱਜ ਤਿੰਨ ਵੱਡੇ ਕਬੂਤਰ, ਇੱਕ ਕਬੂਤਰੀ ਆ ਬਾਈ, ਠੀਕ ਹੈ ਬਾਈ ਜੀ। ਪੂਰੀ ਚੰਗੀ ਬਲੱਡ ਲਾਈਨ ਹੈਗੀ, ਤਿੰਨ ਸੌ ਦੇ ਹਿਸਾਬ ਨਾਲ ਦੇਣੇ ਆ, ਬਾਰਾਂ ਸੌ ਦੇ ਦੇਣੇ ਆ, ਇਕੱਠੇ ਹੀ ਦੇਵਾਂਗੇ ਬਾਈ ਜੀ ਆਪਾਂ। ਵਿਖਾਉਣੇ ਹੁਣ ਤੁਹਾਨੂੰ ਆਪਾਂ ਕਬੂਤਰ ਬਾਈ ਜੀ। ਲਓ ਬਾਈ ਜੀ, ਖੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਕਬੂਤਰ ਆ ਬਾਈ ਜੀ ਇਹ। ਕੈਂਚੀ ਆ ਬਾਈ ਜੀ ਇਹ, ਠੀਕ ਹੈ। ਤੇ ਆਹ ਲਓ ਜੀ ਪੰਜਿਆਂ ਦਾ ਸ਼ੌਂਕ। ਲਓ ਬਾਈ ਜੀ, ਹੁਣ ਤੁਹਾਨੂੰ ਛੱਡ ਕੇ ਦਿਖਾਉਣਾ। ਲਓ ਬਾਈ, ਕਰੋ ਚੈੱਕ। ਲਓ ਬਾਈ ਜੀ, ਇੱਕ ਆਹ ਸੀਗਾ ਲਾਲ ਚੀਨਾ ਕਬੂਤਰ ਹੈ, ਬਹੁਤ ਚੰਗਾ ਕਬੂਤਰ ਹੈ ਬਾਈ ਇਹ। ਇਹ ਬਾਰਾਂ ਸੌ ਦੇ ਦੇਣੇ ਆ ਬਾਈ, ਇਕੱਠੇ ਹੀ ਦੇਵਾਂਗੇ ਆਪਾਂ, ਠੀਕ ਹੈ ਬਾਈ। ਤਿੰਨ ਕਬੂਤਰ ਹੈ, ਇੱਕ ਕਬੂਤਰੀ ਆ ਬਾਈ, ਲਾਲ ਚੀਨਾ, ਖੱਟੀਆਂ ਅੱਖਾਂ ਬਾਈ, ਲਾਲ ਚੀਨਾ ਕਬੂਤਰ, ਇਹ ਵੀ ਵੱਡਾ ਬਾਈ, ਠੀਕ ਹੈ ਜੀ। ਲਓ ਬਾਈ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਲਓ ਬਾਈ, ਲਓ ਬਾਈ ਜੀ, ਕਰੋ ਚੈੱਕ ਕਬੂਤਰੀ, ਚਿੱਟੀਆਂ ਅੱਖਾਂ, ਕਾਲੀ ਨੋਕ ਆ ਬਾਈ।
ਇਹ ਵੀ ਕੈਂਚੀ ਆ ਬਾਈ। ਇਹਦੇ ਥੋੜੇ ਥੋੜੇ ਜਿਹੇ ਕਾਲੇ ਜਿਹੇ ਸਿੰਭ ਆ ਬਾਈ। ਆਹ ਢੂਹੀ ਦੇ ਕਿਤੇ ਕਿਤੇ ਆ ਬਾਈ। ਠੀਕ ਆ ਬਾਈ ਜੀ, ਕਰੋ ਪੰਜਿਆਂ ਦਾ ਸ਼ੌਂਕ ਬਾਈ। ਪੰਜਾਂ ਦਾ ਮੌਜੀ ਹੈ। ਤੇ ਲਓ ਬਾਈ, ਇਹ ਮਦੀਨਾ ਬਾਈ। ਤੇ ਲਓ ਬਾਈ ਜੀ, ਕਬੂਤਰ ਦਿਖਾਈਏ ਤੁਹਾਨੂੰ ਇੱਕ ਹੋਰ। ਇੱਕ ਹੋਰ ਕਬੂਤਰ ਵਿਖਾਉਣ ਲੱਗਿਆ ਬਾਈ। ਲਓ ਬਾਈ, ਚਿੱਟੀਆਂ ਅੱਖਾਂ ਨੇ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ। ਕੱਦ ਵੀ ਇਹਦਾ ਵਾਹਵਾ ਬਾਈ। ਇਹ ਪੱਕੀ ਠੱਲ ਪਈ ਹੋਈ ਆ ਬਾਈ ਇਹਦੇ, ਆ ਚੈੱਕ ਕਰ ਲਓ, ਇਹਦੇ ਪੱਕੀ ਠੱਲ ਪਈ ਹੋਈ ਆ ਬਾਈ। ਇਹ ਵੱਡੇ ਕਬੂਤਰ ਆ ਬਾਈ, ਠੀਕ ਹੈ। ਤੇ ਲਓ ਬਾਈ, ਕਰੋ ਸ਼ੌਂਕ, ਦੇਖੋ ਕਬੂਤਰ ਦੇਖੋ ਤੁਸੀਂ, ਹੈਗਾ ਗਾ ਕੋਈ ਚੀਜ਼ ਹੈਗੀ ਬਾਈ, ਕੋਈ ਊਂ ਨਹੀਂ ਹੈਗੇ ਲੱਲੂ ਪੰਜੂ ਕਬੂਤਰ ਨਹੀਂ। ਤਿੰਨ ਤਿੰਨ ਸੌ ਦੇ ਵਿੱਚ ਕੋਈ ਤੁਹਾਨੂੰ ਇਹੋ ਜਿਹੇ ਕਬੂਤਰ ਦੇ ਦੇ ਬਾਈ ਜੀ, ਆਪਾਂ ਦੇਣਦਾਰ ਆਂਗੇ। ਕਬੂਤਰ ਚੈੱਕ ਕਰੋ ਤੁਸੀਂ ਬਾਈ। ਆਹ ਕਬੂਤਰ ਆ ਬਾਈ, ਆ ਜਾਂਦਾ ਜਿਹੜਾ ਪੀਲੀਆਂ ਅੱਖਾਂ ਦਾ, ਆਹ ਮਦੀਨਾ ਬਾਈ ਤੇ ਆਹ ਨਰ ਆ ਬਾਈ ਜੀ। ਦੇਖੋ ਤੁਸੀਂ ਖੜਾਣ ਦੇਖੋ ਕਬੂਤਰ ਦੀ, ਚੈੱਕ ਕਰੋ ਅੱਜ ਕੱਲਾ ਕੱਲਾ ਕਬੂਤਰ ਬਾਈ। ਇਹ ਚਾਰ ਕਬੂਤਰ ਆ ਬਾਈ, ਤਿੰਨ ਕਬੂਤਰ ਆ ਬਾਈ ਜੀ। ਆਹ ਲਾਲ ਚੀਨਾ ਵੀ ਕਬੂਤਰ ਆ ਬਾਈ ਤੇ ਆਹ ਵੀ ਕਬੂਤਰ ਆ ਬਾਈ ਜੀ, ਆਹ ਵੀ ਕਬੂਤਰ ਤੇ ਆਹ ਕਬੂਤਰੀ ਆ ਬਾਈ। ਠੀਕ ਆ ਬਾਈ ਜੀ, ਇਹ ਚਾਰ ਹਜ਼ਾਰ ਆਪਾਂ ਇਕੱਠੀ ਦੇਵਾਂਗੇ। ਵੱਡੇ ਕਬੂਤਰ ਆ ਬਾਈ, ਇਕੱਠੀ ਦੇਣੇ ਆ ਬਾਈ। ਤੇ ਫੋਨ ਨੰਬਰ ਮੇਰਾ ਉਹੀ ਅੱਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਮੇਰਾ ਫੋਨ ਨੰਬਰ ਆ ਬਾਈ ਜੀ। NAGRA PRODUCTION ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ ਤੇ NAGRA PRODUCTION YouTube channel ਨੂੰ ਕਰ ਲਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।